ਇਹ ਟਰੱਕ ਪਾਕਿਸਤਾਨ ਦਾ ਹੈ, ਜਿਹੜਾ ਹੁਣ ਭਾਰਤ ਦੇ ਵਿੱਚ ਖੜਿਆ ਹੈਗਾ ਤੇ ਉੱਪਰ ਜਿਹੜਾ ਤੁਸੀਂ ਦੇਖ ਲਓ ਪਾਕਿਸਤਾਨ ਦੇ ਝੰਡੇ ਦਾ ਨਿਸ਼ਾਨ ਵੀ ਲੱਗਿਆ ਹੋਇਆ ਹੈਗਾ ਤੇ ਸਾਰੇ ਪਾਸਿਓਂ ਜਿਹੜਾ ਇਹ ਨਸ਼ਟ ਹੋ ਰਿਹਾ, ਟਾਇਰ ਪੈਂਚਰ ਨੇ ਤੇ ਟੁੱਟਿਆ ਫੁੱਟਿਆ ਜਿਹੜਾ ਇਸ ਤਰੀਕੇ ਨਾਲ ਇੱਥੇ ਖੜਿਆ ਹੈ। ਕਿਸੇ ਵੇਲੇ ਇਸ ਉੱਪਰ ਚੜ੍ਹ ਕੇ ਜਿਹੜੀ ਪਾਕਿਸਤਾਨ ਦੀ ਸੈਨਾ ਉਹ ਭਾਰਤ ਦੇ ਵਿੱਚ ਦਾਖਲ ਹੋਈ ਸੀ। ਤੇ ਹੋਰ ਵੀ ਇੱਕ ਟੈਂਕ ਦਿਖਾ ਦਈਏ ਤੁਹਾਨੂੰ। ਆਹ ਜਿਹੜਾ ਟੈਂਕ ਖੜਿਆ, ਇਹ ਵੀ ਪਾਕਿਸਤਾਨੀ ਸੈਨਾ ਦਾ। ਇਸ ਉੱਪਰ ਵੀ ਜਿਹੜੀ ਪਾਕਿਸਤਾਨ ਦੀ ਫੌਜ ਹੈ ਉਹ ਭਾਰਤ ਦੇ ਵਿੱਚ ਦਾਖਲ ਹੋਈ ਸੀ। ਬੜੇ ਹੀ ਜਿਹੜੇ ਗੋਲੇ ਵਰ੍ਹਾਏ ਗਏ ਸੀ ਇਸ ਟੈਂਕ ਵੱਲੋਂ। ਇਹ ਵੀ ਜਿਹੜਾ ਨਸ਼ਟ ਹੋਇਆ ਹੁਣ ਇੱਥੇ ਹੀ ਭਾਰਤ ਦੇ ਵਿੱਚ ਖੜਿਆ ਹੈ। ਤਾਂ ਦੋਸਤੋ, ਆਪਾਂ ਪਹੁੰਚੇ ਹੋਏ ਹਾਂ ਅੱਜ ਰਾਜਸਥਾਨ ਦੇ ਲੌਂਗੇਵਾਲਾ ਪਿੰਡ ਆ, ਜਿੱਥੇ 1971 ਦੇ ਵਿੱਚ ਭਾਰਤ ਤੇ ਪਾਕਿਸਤਾਨ ਦਾ ਜਿਹੜਾ ਯੁੱਧ ਹੋਇਆ ਸੀ। ਭਾਰਤ ਦੇ 120 ਜਵਾਨ ਪਾਕਿਸਤਾਨ ਦੇ 3000 ਸੈਨਿਕਾਂ ਦੇ ਨਾਲ ਲੜੇ ਸੀ। ਉਸ ਦੇ ਬਾਵਜੂਦ ਵੀ ਜਿਹੜੀ ਪਾਕਿਸਤਾਨੀ ਸੈਨਾ ਹਾਰ ਗਈ ਸੀ। ਕੁਝ ਇੱਥੇ ਮਾਰੇ ਗਏ ਸੀ ਤੇ ਕੁਝ ਜਿਹੜੇ ਵਾਪਸ ਚਲੇ ਗਏ ਸੀ। ਜਿੰਨੇ ਵੀ ਉਹਨਾਂ ਕੋਲੇ ਸਾਧਨ ਸੀ, ਕੋਈ ਟੈਂਕ, ਟਰੱਕ ਜਾਂ ਕੋਈ ਹੋਰ ਸਾਧਨ, ਉਹ ਸਾਰੇ ਇੱਥੇ ਹੀ ਛੱਡ ਕੇ ਜਿਹੜੇ ਚਲੇ ਗਏ ਸੀ। 1971 ਵੇਲੇ ਤੋਂ ਹੀ ਜਿਹੜੇ ਇਹ ਟੈਂਕ ਨੇ ਉਹ ਇੱਥੇ ਹੀ ਖੜੇ ਨੇ ਲੌਂਗੇਵਾਲਾ ਦੇ ਵਿੱਚ ਤੇ ਸਾਰੇ ਪਾਸੇ ਜਿਹੜੇ ਟਿੱਬੇ ਹੀ ਟਿੱਬੇ ਨੇ। ਜੇ ਆਪਾਂ ਪਾਕਿਸਤਾਨ ਦੀ ਗੱਲ ਕਰੀਏ ਤਾਂ ਇੱਥੋਂ ਸਿਰਫ 5-4 ਕਿਲੋਮੀਟਰ ਆ। ਆਪਾਂ ਲਾਸਟ ਪਿੰਡ ਹੈ ਜਿਹੜਾ ਭਾਰਤ ਦਾ ਜੈਸਲਮੇਰ ਦੇ ਥੋੜੀ ਦੂਰ ਹੀ ਲੌਂਗੇਵਾਲਾ ਹੈ ਨਾ, ਲੌਂਗੇਵਾਲਾ ਇਸ ਪਿੰਡ ਦਾ ਨਾਮ ਸੀਗਾ। ਤਾਂ ਉੱਥੇ ਆਪਾਂ ਜਿਹੜਾ ਖੜੇ ਆ ਤੇ ਆਹ ਰਸਤੇ ਦੇ ਵਿੱਚ ਜਿਹੜਾ ਯੁੱਧ ਹੋਇਆ ਸੀਗਾ, ਇੱਧਰਲੇ ਪਾਸੋਂ ਜਿਹੜੀ ਪਾਕਿਸਤਾਨੀ ਸੈਨਾ ਆਈ ਸੀਗੀ। 1971 ਦੇ ਇਸ ਯੁੱਧ ਤੇ ਇੱਕ ਫਿਲਮ ਵੀ ਬਣੀ ਸੀ ਸੰਨੀ ਦਿਓਲ ਦੀ, ਜੇ ਤੁਸੀਂ ਵੇਖੀ ਹੋਣੀ ਹੈ ਨਾ ਬਾਰਡਰ ਫਿਲਮ, ਤਾਂ ਉਹ ਇਸੇ ਰਿਲੇਟਡ ਸੀ ਸਾਰੀ। ਮੇਜਰ ਕੁਲਦੀਪ ਸਿੰਘ ਚਾਂਦਪੁਰੀ ਜੋ ਸਾਡੇ ਪੰਜਾਬ ਦੇ ਸੀ, ਉਹ ਉਸ ਵੇਲੇ ਦੇ ਇੱਥੇ ਜਿਹੜੇ ਜਨਰਲ ਸੀਗੇ, ਉਹਨਾਂ ਨੇ ਜਿਹੜੀ ਅਗਵਾਈ ਕੀਤੀ ਸੀ ਫੌਜ ਦੀ, ਤਾਂ ਆਪਣੀ ਜਿਹੜੀ ਜਿੱਤ ਹਾਸਲ ਕੀਤੀ ਸੀ ਨਾ। ਰਾਤੋਂ ਰਾਤ ਜਿਹੜੀ ਪਾਕਿਸਤਾਨੀ ਸੈਨਾ ਇਸ ਰਸਤੇ ਭਾਰਤ ਦੇ ਵਿੱਚ ਦਾਖਲ ਹੋ ਗਈ ਸੀ ਤੇ ਉਹਨਾਂ ਦਾ ਪਲਾਨ ਸੀ ਵੀ ਆਪਾਂ ਜਿਹੜਾ ਜੈਸਲਮੇਰ ਪਹੁੰਚ ਕੇ ਸਵੇਰ ਦਾ ਖਾਣਾ ਖਾਣਾ ਹੈਗਾ। ਪਰ ਜਿਹੜੇ 120 ਜਵਾਨ ਸੀ ਆਪਣੀ ਇੰਡੀਅਨ ਆਰਮੀ ਦੇ, ਉਹ ਰਾਤ ਨੂੰ ਲੜੇ ਸੀਗੇ ਤੇ ਪਾਕਿਸਤਾਨੀ ਸੈਨਾ ਦਾ ਜਿਹੜਾ ਮੂੰਹ ਮੋੜਤਾ ਸੀ। ਤਾਂ ਇੱਧਰਲੇ ਪਾਸੇ ਜਿਹੜਾ ਇਹ ਮਿਊਜ਼ੀਅਮ ਬਣਿਆ ਹੋਇਆਗਾ, ਇੱਥੇ ਕਾਫੀ ਸਮਾਨ ਜਿਹੜਾ ਉਸ ਵੇਲੇ ਦਾ ਤੇ ਸਾਰੇ ਸੂਰਮਿਆਂ ਦੇ ਨਾਂ ਵੀ ਲਿਖੇ ਹੋਏ ਨੇ ਜਿਹੜੇ ਪਾਕਿਸਤਾਨ ਦੀ ਸੈਨਾ ਦੇ ਨਾਲ ਲੜੇ ਸੀ। ਤੇ ਗੋਲੀ ਬਰੂਦ ਵਾਲੇ ਜਿਹੜੇ ਬਕਸੇ ਨੇ, ਉਸ ਵੇਲੇ ਗੋਲੀਆਂ ਚਲਾਈਆਂ ਸੀ, ਉਹ ਵੀ ਇੱਥੇ ਮੌਜੂਦ ਨੇ। ਆਜੋ ਪਹਿਲਾਂ ਆਪਾਂ ਤੁਹਾਨੂੰ ਉਹ ਦਿਖਾ ਦਈਏ। ਆਹ ਜਿਹੜੇ ਤੁਸੀਂ ਸਾਹਮਣੇ ਹਰੇ ਹਰੇ ਬਾਕਸ ਵੇਖ ਰਹੇ ਹੋ, ਕਾਫੀ ਪਏ ਨੇ, ਤਾਂ ਇਹਨਾਂ ਦੇ ਵਿੱਚ ਉਦੋਂ ਫੌਜੀਆਂ ਦਾ ਜਿਹੜਾ ਗੋਲੀ ਬਰੂਦ ਹੁੰਦਾ ਸੀ ਤੇ ਅੱਜ ਵੀ ਜਿਹੜਾ ਉਸੇ ਤਰ੍ਹਾਂ ਇਹ ਗੋਲੀ ਵਾਲੇ ਬਕਸੇ ਨੇ, ਉਹ ਏਦਾਂ ਹੀ ਪਏ ਨੇਗੇ। ਹੁਣ ਵੀ ਜਿਹੜਾ ਇੱਕ ਪਹਿਲਗਾਮ ਦੇ ਵਿੱਚ ਹਮਲਾ ਹੋਇਆਗਾ ਤਾਂ ਲੋਕ ਚਾਹੁੰਦੇ ਨੇ ਨਾ ਭਾਰਤ ਤੇ ਪਾਕਿਸਤਾਨ ਦਾ ਯੁੱਧ ਲੱਗ ਜੇ, ਪਰ ਜਿਹੜਾ ਯੁੱਧ ਤੋਂ ਬਾਅਦ ਨੁਕਸਾਨ ਹੁੰਦਾ ਦੋਸਤੋ, ਉਹ ਝੱਲਣਾ ਬਹੁਤ ਔਖਾ ਹੁੰਦਾ। ਤੁਸੀਂ ਨੇੜੇ ਤੇੜੇ ਵਾਲੇ ਪਿੰਡਾਂ ਨੂੰ ਪੁੱਛ ਕੇ ਵੇਖ ਲਓ, ਉਹਨਾਂ ਨੇ ਕੀ ਹਰਜਾਨਾ ਭਰਿਆ, ਜਿਹੜੇ ਹੁਣ ਤੱਕ ਉਸ ਸਮੇਂ ਦੇ ਪਿੱਛੇ ਰਹੇ ਨੇ ਤੇ ਭਾਰਤ ਦੇ ਦੂਜੇ ਆਪਾਂ ਕਹਿ ਦਈਏ ਸਟੇਟਾਂ ਦੇ ਨਾਲ ਨਹੀਂ ਰਲ ਸਕੇ। ਇਹਨਾਂ ਪਿੰਡਾਂ ਦੇ ਲੋਕਾਂ ਦੀ ਜਿਹੜੀ ਜ਼ਿੰਦਗੀ ਆ ਉਹ ਬਹੁਤ ਜ਼ਿਆਦਾ ਸਧਾਰਨ ਆ ਗਈ ਤੇ ਇਹਨਾਂ ਨੂੰ ਜਿਹੜਾ ਲੋੜੀਂਦਾ ਇੱਥੇ ਪਾਣੀ ਵੀ ਨਹੀਂ ਪਹੁੰਚਦਾ, ਲੋੜੀਂਦਾ ਖਾਣਾ ਪੀਣਾ ਵੀ ਜਿਹੜਾ ਨਹੀਂ ਪਹੁੰਚਦਾ। ਤਾਂ ਇੱਧਰਲੇ ਪਾਸੇ ਆਜੋ, ਆਪਾਂ ਟੈਂਕ ਦਿਖਾ ਦਈਏ ਤੁਹਾਨੂੰ। ਇੱਥੇ ਜਿਹੜਾ ਸਾਰਾ ਉਹ ਮਿਊਜ਼ੀਅਮ ਵਗੈਰਾ ਬਣਿਆ ਹੋਇਆਗਾ ਤੇ ਇੱਥੇ ਕਮਰੇ ਨੇ, ਜੇਕਰ ਤੁਸੀਂ ਰਹਿਣਾ ਹੈਗਾ ਜਾਂ ਕੋਈ ਹੋਰ ਕੋਈ ਸ਼ਿਕਾਇਤ ਵਗੈਰਾ ਕਰਨੀ ਆ।
ਜਾਂ ਫਿਰ ਤੁਸੀਂ ਇੱਥੋਂ ਕੋਈ ਜਾਣਕਾਰੀ ਲੈਣੀ ਆ ਤਾਂ ਲੈ ਸਕਦੇ ਹੋ। ਸਾਰਾ ਹੀ ਜਿਹੜਾ ਭਾਰਤ ਦੇ ਉਹ 1971 ਦੇ ਯੁੱਧ ਨੂੰ ਲੈ ਕੇ ਦਰਸਾਉਂਦਾ ਹੈਗਾ ਇਹ। ਤੇ ਇੱਧਰਲੇ ਪਾਸੇ ਜਿਹੜਾ ਇੱਕ ਚੌੜੀ ਸੜਕ ਆ, ਤੇ ਆਜੋ ਆਪਾਂ ਦੂਜੇ ਪਾਸੇ ਚੱਲਦੇ ਆਂ, ਉੱਧਰ ਦਿਖਾਉਂਦੇ ਆ ਤੁਹਾਨੂੰ ਉਹਨਾਂ ਸ਼ਹੀਦਾਂ ਦੇ ਜਿਹੜੇ ਨਾਮ ਵੀ ਲਿਖੇ ਹੋਏ ਨੇ ਜਿਹੜੇ 1971 ਦੇ ਯੁੱਧ ਦੇ ਵਿੱਚ ਸ਼ਹੀਦ ਹੋ ਗਏ ਸੀ। ਤਾਂ ਇੱਧਰਲੇ ਪਾਸੇ ਜਿਹੜਾ ਰੈਸਟੋਰੈਂਟ ਵਗੈਰਾ ਨੇ, ਜੇਕਰ ਤੁਸੀਂ ਖਾਣਾ ਪੀਣਾ ਕੁਛ। ਇਹ ਜਿਹੜਾ ਆਖਰੀ ਪਿੰਡ ਆ ਭਾਰਤ ਦਾ ਲੌਂਗੇਵਾਲਾ, ਇੱਥੋਂ ਦੇ ਪਿੰਡ ਦੇ ਲੋਕਾਂ ਦੀ ਜ਼ਿੰਦਗੀ ਜਿਹੜੀ ਬਹੁਤ ਜ਼ਿਆਦਾ ਔਖੀ ਆ। ਬਿਲਕੁਲ ਆਦੀਵਾਸੀ ਲੋਕਾਂ ਦੀ ਤਰ੍ਹਾਂ ਜ਼ਿੰਦਗੀ ਗੁਜ਼ਾਰਦੇ ਆ। ਤਿੰਨ ਤਿੰਨ ਚਾਰ ਚਾਰ ਦਿਨ ਜਿਹੜਾ ਪਾਣੀ ਤੱਕ ਨਹੀਂ ਪਹੁੰਚਦਾ ਹੈਗਾ ਤੇ ਬੱਕਰੀਆਂ ਦਾ ਦੁੱਧ ਪੀ ਕੇ ਗੁਜ਼ਾਰਾ ਕਰਦੇ ਆ। ਰੋਟੀ ਨਹੀਂ ਮਿਲਦੀ ਮਹੀਨਾ ਦੋ ਦੋ ਮਹੀਨੇ ਇਹਨਾਂ ਨੂੰ ਖਾਣ ਨੂੰ। ਇੰਨੀ ਜ਼ਿਆਦਾ ਜ਼ਿੰਦਗੀ ਜਿਹੜੀ ਇੱਥੋਂ ਦੇ ਲੋਕਾਂ ਦੀ ਔਖੀ ਆ। ਤੇ ਇਹ ਸਾਰਾ ਅਸਰ ਜਿਹੜਾ 1971 ਦੇ ਵਿੱਚ ਯੁੱਧ ਹੋਇਆ ਸੀ, ਉਸ ਤੋਂ ਬਾਅਦ ਇਹ ਦੁਬਾਰੇ ਇਲਾਕਾ ਹੈ ਜਿਹੜਾ ਉਹ ਵਸ ਨਹੀਂ ਸਕਿਆ, ਕਿਉਂਕਿ ਇੱਥੋਂ ਜਿਹੜੇ ਲੋਕ ਰਹਿੰਦੇ ਸੀ ਉਹ ਇੱਥੋਂ ਛੱਡ ਕੇ ਚਲੇ ਗਏ ਤੇ ਦੁਬਾਰੇ ਇੱਧਰ ਆਉਂਦੇ ਨਹੀਂ। ਬਾਰਡਰ ਏਰੀਆ ਕਰਕੇ ਖਤਰਾ ਰਹਿੰਦਾ ਵੀ ਕਿਸੇ ਵੇਲੇ ਵੀ ਜਿਹੜਾ ਯੁੱਧ ਹੋ ਸਕਦਾ, ਤਾਂ ਕਰਕੇ ਜਿਹੜਾ ਇੱਧਰ ਲੋਕ ਨਹੀਂ ਆਉਂਦੇ। ਇੱਧਰ ਸਾਹਮਣੇ ਉਹਨਾਂ ਸ਼ਹੀਦਾਂ ਦੇ ਨਾਂ ਲਿਖੇ ਹੋਏ ਨੇ, ਆਜੋ ਤੁਹਾਨੂੰ ਉਹ ਵੀ ਦਿਖਾ ਦਈਏ ਵੀ ਕਿਹੜੇ ਕਿਹੜੇ ਇੱਥੇ ਫੌਜੀ ਜਵਾਨ ਜਿਹੜੇ ਸ਼ਹੀਦ ਹੋ ਗਏ ਸੀ। ਕਹਿੰਦੇ ਇੱਥੇ ਇੱਕ ਖੂਹ ਵੀ ਆ ਜਿੱਥੇ ਪਾਕਿਸਤਾਨ ਦੇ ਫੌਜੀਆਂ ਨੇ ਕਹਿੰਦੇ ਜ਼ਹਿਰ ਪਾਤਾ ਸੀ। ਪਤਾ ਨਹੀਂ ਸੱਚੀ ਘਟਨਾ, ਪਤਾ ਨਹੀਂ ਝੂਠੀ ਆ, ਪਰ ਇੱਥੇ ਲਿਖਿਆ ਹੋਇਆ ਜ਼ਰੂਰ ਆ ਵੀ ਜਿਹੜੇ ਭਾਰਤੀ ਸਿਪਾਹੀ ਨੇ ਉਹ ਪਾਣੀ ਪੀ ਕੇ ਹੀ ਜਿਹੜੇ ਮਰ ਜਾਣ। ਤਾਂ ਇੱਧਰ ਆ ਦੇਖੋ, ਇੱਧਰਲੇ ਪਾਸੇ ਜਿਹੜਾ ਉਹਨਾਂ ਫੌਜੀਆਂ ਦੀਆਂ ਤਸਵੀਰਾਂ, ਮੂਰਤੀਆਂ ਲੱਗੀਆਂ ਹੋਈਆਂ ਨੇ ਤੇ ਉੱਧਰ ਸਾਹਮਣੇ ਜਿਹੜੇ ਝੰਡੇ ਲੱਗੇ ਹੋਏ ਨੇ ਕਾਫੀ, ਤੇ ਨਾਲ ਹੀ ਜਿਹੜੇ ਉਹਨਾਂ ਜਵਾਨਾਂ ਦੇ ਨਾਮ ਵੀ ਲਿਖੇ ਹੋਏ ਨੇ ਜਿਨ੍ਹਾਂ ਦੀ ਉਸ ਵੇਲੇ ਇੱਥੇ ਸ਼ਹਾਦਤ ਹੋਈ ਸੀ। ਆ ਸਾਰੇ ਉਹਨਾਂ ਦੀਆਂ ਆਲੇ ਦੁਆਲੇ ਜਿਹੜੀਆਂ ਮੂਰਤੀਆਂ ਯਾਦਗਾਰਾਂ ਬਣਾਈਆਂ ਹੋਈਆਂ ਨੇ ਤੇ ਉਧਰਲੇ ਪਾਸੇ ਜਿਹੜੇ ਇੰਡੀਅਨ ਆਰਮੀ ਦੇ ਟੈਂਕ ਖੜੇ ਨੇ ਜਿਹੜੇ 1971 ਦੇ ਯੁੱਧ ਦੇ ਵਿੱਚ ਵਰਤੇ ਗਏ ਸੀ। ਆਹ ਸਾਰੇ ਜਿਹੜੇ ਤੁਸੀਂ ਜਿੰਨਾ ਵੀ ਇੱਥੇ ਅਸਲਾ ਵਗੈਰਾ ਦੇਖ ਰਹੇ ਹੋ, ਆਹ ਤੋਪਾਂ ਵੇਖ ਰਹੇ ਹੋ, ਇਹ 1971 ਦੇ ਯੁੱਧ ਦੇ ਵਿੱਚ ਵਰਤੀਆਂ ਗਈਆਂ ਸੀ, ਉਸ ਵੇਲੇ ਦੀਆਂ ਹੀ ਜਿਹੜਾ ਇੱਥੇ ਪਈਆਂ ਨੇ। ਦੂਜੇ ਪਾਸੇ ਜਿਹੜੇ ਪਾਕਿਸਤਾਨ ਦੇ ਟੈਂਕ ਉਹ ਨਸ਼ਟ ਹੋਏ ਖੜੇ ਨੇ। ਤਾਂ ਇੱਧਰਲੇ ਪਾਸੇ ਆ ਜਿਹੜੇ ਨਾਂ ਲਿਖੇ ਹੋਏ ਨੇ ਸਾਰੇ ਉਹਨਾਂ ਸ਼ਹੀਦਾਂ ਦੇ ਜਿਹੜੇ 1971 ਦੀ ਜੰਗ ਦੇ ਵਿੱਚ ਸ਼ਹੀਦ ਹੋਏ ਸੀ। ਸਭ ਤੋਂ ਵੱਧ ਚੜ੍ਹ ਕੇ ਜਿਹੜਾ ਹਿੱਸਾ ਲਿਆ ਸੀ ਪੰਜਾਬ ਦੇ ਜਵਾਨਾਂ ਨੇ ਸੀਗਾ। ਤਕਰੀਬਨ ਇੱਥੇ ਸਾਰੀ ਹੀ ਸਿੱਖ ਰੈਜੀਮੈਂਟ ਸੀ ਉਸ ਵੇਲੇ ਤੇ ਕੁਲਦੀਪ ਸਿੰਘ ਚਾਂਦਪੁਰੀ ਜੀ ਬ੍ਰਿਗੇਡੀਅਰ, ਉਦੋਂ ਜਿਹੜੀ ਉਹਨਾਂ ਨੇ ਇਸ ਯੁੱਧ ਦੀ ਆਪਾਂ ਕਹਿੰਦੇ ਵੀ ਅਗਵਾਈ ਕੀਤੀ ਸੀ ਨਾ। ਤਾਂ ਇੱਧਰਲੇ ਪਾਸੇ ਜਿਹੜੇ ਉਹ ਨਾਂ ਲਿਖੇ ਹੋਏ ਨੇ। ਦੋਸਤੋ, video ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਲੌਂਗੇਵਾਲਾ ਜਿਹੜਾ ਜੈਸਲਮੇਰ ਤੋਂ ਥੋੜੀ ਦੂਰ ਆ ਰਾਜਸਥਾਨ ਦੇ ਵਿੱਚ, ਤਾਂ ਉੱਥੇ ਅੱਜ ਆਪਾਂ ਪਹੁੰਚੇ ਸੀ। ਪਰ ਅਸਲ ਵਿੱਚ ਤੁਹਾਨੂੰ ਸੱਚ ਉਹ ਖੂਹ ਦਿਖਾ ਦਈਏ ਆਪਾਂ, ਹੈ ਨਾ, ਵੀ ਜਿੱਥੇ ਕਹਿੰਦੇ ਵੀ ਪਾਕਿਸਤਾਨੀ ਸੈਨਾ ਨੇ ਜ਼ਹਿਰ ਪਾਤਾ ਸੀ।
ਦੋਸਤੋ, ਪਾਕਿਸਤਾਨ ਨੇ ਇਸ ਖੂਹ ਦੇ ਵਿੱਚ ਜਿਹੜਾ ਜ਼ਹਿਰ ਘੋਲਤਾ ਤਾਂ ਜੋ ਜਿਹੜੇ ਭਾਰਤ ਦੇ ਲੋਕ ਪਾਣੀ ਪੀਣ ਤੇ ਮਰ ਜਾਣ।